इंशाअल्लाह हम नई तूड़ी ला रहे हैं। भाईजान, सब ठीक ठाक है। इसको दब के सब्सक्राइब कर लीजिए इस चैनल को बहुत अच्छे से।
ਚਲੋ। ਲਓ ਜੀ, ਅਸੀਂ ਆ ਗਏ ਆਂ। ਇੱਥੋਂ ਡਿੱਗ ਵੀ ਪਈ ਤਾਂ ਆਵਾਜ਼ ਹੀ ਨਹੀਂ ਪਹੁੰਚਣੀ। ਮਤਲਬ ਹੁਣ ਤਾਂ ਅਸੀਂ ਆਪਣੇ ਵਾਲੇ ਰਾਹ ਤੇ ਆ ਗਏ ਆਂ। ਆਹ ਸਾਹਮਣੇ ਘਰ।
ਇਹ 600 ਨੂੰ ਪੈ ਗਈ ਮੋਟਰ।
600 ਨੂੰ ਪੈ ਗਈ। ਚਾਚਾ ਕਹਿੰਦਾ ਵੀ 600 ਨੂੰ ਪੈ ਗਈ। ਲਿਆਓ ਚਾਹ ਪੀਏ, ਲਓ ਜੀ, ਪਹਿਲਾਂ ਚਾਹ ਪੀਏ। ਚਾਹ ਦੇ ਆਰਡਰ ਆ ਗਏ ਪਹਿਲਾਂ, ਫਿਰ ਬਾਅਦ ਚ ਬਣਾਵਾਂਗੇ।
ਤੇ ਸਿਮਰਨ ਨੂੰ ਕਦੋਂ ਲੈਣ ਜਾਣਾ?
ਉਹ ਤਾਂ ਆਉਂਦੀਆਂ ਪਈਆਂ ਨੇ। ਤੁਰ ਕੇ ਅੱਜ ਪਲ ਆਪਣੇ ਘਰਦਿਆਂ ਦੇ ਨਾਲ, ਹਨਾ? ਚਲੋ, ਮੀਂਹ ਦਾ ਕੋਈ ਪਤਾ ਨਹੀਂ, ਪੈਣ ਨਾ ਲੱਗ ਗਿਆ ਤਾਂ। ਚਲੋ ਦੇਖਦੇ ਆਂ। ਆਇਓ ਵੀ ਗੁੜ ਵਾਲੇ ਚੌਲ, ਉਹ ਵੀ ਖੇਤ।
ਅੱਜ ਸਾਰੇ ਪੰਜਾਬ ਵਿੱਚ
ਗਰਮ ਕਾਫੀ ਨਹੀਂ, ਗਰਮ ਕਾਫੀ ਨਹੀਂ।
ਵੱਖਰੇ ਵੱਖਰੇ ਲੈ ਕੇ ਆਈਏ ਥਾਟ ਦਿਮਾਗ ਵਿੱਚ, ਕਿੱਦਾਂ ਕਿੱਦਾਂ ਦੇ ਤੁਹਾਨੂੰ ਚਾਹੀਦੇ ਨੇ ਕੰਟੈਂਟ, ਅਸੀਂ ਉੱਦਾਂ ਦੀ ਬਣਾ ਕੇ ਲਿਆਵਾਂਗੇ।
ਹਾਂਜੀ guys, welcome back to my new vlog. ਤੇ ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਤਕਰੀਬਨ 2 ਵੱਜ ਚੁੱਕਿਆ ਹੁਣ ਤੇ ਅਸੀਂ ਆਏ ਹਾਂ ਤੂੜੀ ਭਰ ਕੇ। ਮੇਰੇ ਨਾਲ ਹੈਪੀ ਇੱਧਰ। ਆਹ ਦੇਖੋ, ਕਰੋ ਉਰੇ ਨੂੰ ਮੂੰਹ। ਆਹ ਦੇਖ ਲਓ। ਤੇ ਤੰਗਲੀ ਕੋਲ ਫੜੀ ਹੈ ਤੇ ਅਸੀਂ ਪੰਡਾ ਪਾ ਕੇ ਆ ਗਏ ਹਾਂ। ਤੇ ਜਦੋਂ ਸਾਨੂੰ ਆਰਡਰ ਮਿਲਣਗੇ ਨਾ ਦੁਬਾਰਾ ਲਿਆਉਣ ਦੇ ਉੱਥੋਂ ਚੱਕ ਕੇ, ਫਿਰ ਜਾਵਾਂਗੇ, ਠੀਕ ਹੈ। ਅਸੀਂ ਅੱਜ ਕਰਦੇ ਪਏ ਹਾਂ ਦਿਹਾੜੀ। ਤੇ ਇੱਕ ਵਾਰ ਅਸੀਂ ਆ ਗਏ ਹਾਂ ਘਰ, ਚਾਹ ਚੂਹ ਪੀਂਦੇ ਹਾਂ ਟੌਰ ਨਾਲ ਹੁਣ, ਤੇ ਦੇਖਦੇ ਹਾਂ, ਸੌਂ ਵੀ ਜਾਂਦੇ ਹਾਂ ਥੋੜ੍ਹਾ ਟਾਈਮ। ਫਿਰ ਉਸ ਤੋਂ ਬਾਅਦ ਤੁਹਾਨੂੰ ਅਗਲੀ ਕਾਰਵਾਈ ਤੁਹਾਨੂੰ ਦਿਖਾਵਾਂਗੇ। ਤੇ ਉਦੋਂ ਤੱਕ ਬਣੇ ਰਹੋ ਸਾਡੇ ਨਾਲ ਵੀਡੀਓ ਦੇ ਨਾਲ ਹੀ। ਤੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਉਹ ਇਹ ਪਹਿਲਾਂ ਨਹੀਂ ਕਹਿਣਾ ਸੀ, ਚੈਨਲ ਨੂੰ ਤਾਂ ਉਹ ਬਾਅਦ ਚ ਕਹਾਂਗੇ। ਚਲੋ ਠੀਕ ਆ, ਜੁੜੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਓ, ਠੀਕ ਆ। ਓਕੇ। ਆਵੇ, ਆਹ ਤੂੜੀ ਸਾਡੇ ਇੱਥੇ ਖਰਾਬ ਹੋ ਗਈ ਸੀ, ਆਹ ਵੇ ਖਤਮ ਹੋ ਗਈ ਹੈ।
इंशाअल्लाह हम नई तूड़ी ला रहे हैं।
ये मुसलमान है, मुसलमान भाई है ये।
और भाईजान, सब ठीक ठाक है। इसको दब के सब्सक्राइब कर लीजिए इस चैनल को बहुत अच्छे से।
ਚਲੋ।
बहुत अच्छी वीडियो डालता है ये बंदा।
ਆਪਾਂ ਇਹਨਾਂ ਦੇ, ਜਿੱਥੇ ਇਹਨਾਂ ਦੀ ਤੂੜੀ ਰੱਖਣੀ, ਉਹ ਵੀ ਦਿਖਾਉਣੇ ਤੁਹਾਨੂੰ ਏਰੀਆ। ਇੱਧਰ ਹੀ ਲੰਘ ਚਲੀਏ ਵਿੱਚੋਂ ਦੀ, ਵੀਡੀਓ ਲੰਬੀ ਹੋ ਜਾਣੀ ਜ਼ਿਆਦਾ। ਆਹ ਖੜੀਆਂ ਮੱਝਾਂ ਹੈਪੀ ਕੀਆਂ, मुसलमान भाई ਕੀਆਂ। और इस भाई की तूड़ी यहाँ पे आएगी। हाँ, साफ सुफ करके ਰੱਖਿਆ ਹੈ ਪੂਰਾ, ਟੌਰ ਕੱਢੀ ਵੀ ਹੈ ਮੁੰਡੇ ਨੇ। ਚਲੋ ਸਹੀ ਹੈ। ਬਾਕੀ ਉਹ ਖੜੇ ਉੱਧਰ ਪਸ਼ੂ।
ठीक है भाईजान, बाद में हम आपको इतला कर देंगे जब जाना होगा।
ठीक है, तब तक हम चाय पीते हैं, बनाकर रोटी खाते हैं, चाय पीते हैं।
खाना खा लेंगे।
ਇੱਥੇ ਨੇੜੇ ਆ। ਵੀਡੀਓ ਬਣਾਉਂਦੀ ਪਈ ਪਰੀ, ਮੈਂ ਰੋਟੀ ਖਾਂਦਾ ਪਿਆ, ਚਾਹ ਪੀਣ ਲੱਗਾ। ਇੱਕ ਘੰਟਾ ਪੂਰਾ ਹੋ ਗਿਆ, ਥੋੜ੍ਹਾ ਜਿਹਾ ਆਰਾਮ ਕੀਤਾ, ਅੱਧਾ ਘੰਟਾ ਚਾਹ ਚੁ ਪੀ ਕੇ। ਚੱਲ ਪਰੀ, ਠੀਕ ਹੈ, ਮੈਂ ਜਾਂਦਾ। ਚੱਕ ਲਿਆ ਸਾਫਾ। ਤੇ ਇੱਧਰੋਂ ਚਾਚਾ ਵੀ ਮੈਂ ਚੱਕ ਤੁਰਿਆ ਹੀ ਆਉਂਦਾ। ਓਏ ਕੱਢ ਲਿਆ ਮੋਟਰਸਾਈਕਲ। ਤੇ ਤੁਹਾਡੇ ਪਿਆਰ ਤੇ ਸਪੋਰਟ ਸਦਕਾ ਨਾ ਆਪਣਾ ਚੈਨਲ ਇਸ ਮਹੀਨੇ ਵਿੱਚ, ਇੱਕ ਮਹੀਨੇ ਵਿੱਚ ਕਾਫੀ ਗਰੋ ਕਰ ਗਿਆ। ਪਿਛਲੇ 11 ਮਹੀਨਿਆਂ 'ਚ ਸਿਰਫ 34 ਸਬਸਕ੍ਰਾਈਬਰ ਸੀ ਤੇ ਆਹ ਆਪਣੇ ਇੱਕ ਮਹੀਨੇ ਦੇ ਵਿੱਚ ਵਿੱਚ 34 ਹੋਰ ਆ ਗਏ, ਠੀਕ ਹੈ, 68 ਹੋ ਗਿਆ। ਤੇ ਇੱਦਾਂ ਹੀ ਸਪੋਰਟ ਦਿਖਾਉਂਦੇ ਰਹੋ ਤੇ ਆਪਣਾ ਚੈਨਲ ਛੇਤੀ ਗਰੋ ਕਰ ਜੂਗਾ। ਚਲੀਏ ਹੁਣ, ਮੋਟਰਸਾਈਕਲ ਤਿਆਰ ਖੜ੍ਹ ਗਿਆ, ਚਲੀਏ। ਹੋਰ ਕਿਸੇ ਨੇ ਜਾਣਾ ਕਿ ਨਹੀਂ? ਕਿ ਬਾਅਦ ਚ ਆਉਣਗੇ? ਚਲੋ ਅਸੀਂ ਚੱਲੀਏ। ਉੱਪਰੋਂ ਬੱਦਲ ਵੀ ਬਹੁਤ ਹੋ ਗਿਆ, ਮੀਂਹ ਦਾ ਵੀ ਕੋਈ ਪਤਾ ਨਹੀਂ ਕਦੋਂ ਆ ਜਾਵੇ। ਲਓ ਜੀ, ਅਸੀਂ ਆ ਗਏ ਹਾਂ ਜਿੱਥੋਂ ਅਸੀਂ ਤੂੜੀ ਲੈ ਕੇ ਇੱਧਰ ਪਾਈਆਂ ਪਈਆਂ ਪੰਡਾਂ। ਤੇ ਬਾਕੀ ਅਸੀਂ ਇੱਥੋਂ ਦੀ ਘੱਟ ਹੀ ਵੀਡੀਓ ਬਣਾਉਣੀ ਆ, ਆਪਾਂ ਇਹ ਆਪਣੇ ਏਰੀਏ 'ਚ ਬਣਾਵਾਂਗੇ ਜ਼ਿਆਦਾ ਤਾਂ। ਠੀਕ ਹੈ ਕਿ ਨਹੀਂ ਹੈਪੀ?
ਬਿਲਕੁਲ ਸਹੀ ਹੈ।
ਹਾਂ। ਆਹ ਅਸੀਂ ਭਰ ਕੇ ਰੱਖ ਗਏ ਸੀ। ਇਹ ਸ਼ੈੱਡ ਹੀ ਬਹੁਤ ਵੱਡਾ ਪਾਇਆ ਬਾਈਆਂ ਦਾ। ਬਾਈ ਮਸਾਂ ਲੱਦੀਆਂ, ਦੋ ਵਾਰੀ ਟਰਾਲੀ ਹੋ ਗਈ ਸਾਡੀ ਲਾਰ। ਹੈਪੀ, ਪੂਰਾ ਜ਼ੋਰ ਲੱਗ ਗਿਆ, ਮੁੜਕੋ ਮੁੜਕੀ ਹੋ ਗਏ। ਵੀਡੀਓ ਵੈਸੇ ਬਣਾਉਣੀ ਸੀ ਆਪਾਂ ਹਨਾ, ਉਹ ਹਨਾ ਵੀਡੀਓ ਬਣਾਉਣੀ ਸੀ ਆਪਾਂ।
ਟਰਾਲੀ ਲਾਰ ਦੀ।
ਹਾਂ, ਚਲੋ।
ਕਮੈਂਟ ਬਹੁਤ ਗਲਤ ਗਲਤ।
ਉੱਧਰ ਕੀ ਹੋ ਗਿਆ? ਲਓ ਜੀ, ਚੱਲਿਆ ਲੈ ਕੇ ਤੇ ਮੈਂ ਮਗਰਲੇ ਪਿੰਜਰੇ 'ਚ ਤੜਿਆ, ਦੋ ਟਰਾਲੀਆਂ 'ਚ ਪਾਈ ਤੂੜੀ। ਦੋ ਵਾਰੀ ਨਾ ਟਰਾਲੀ ਲਾਰ ਹੋ ਗਈ। ਪਹਿਲੀ ਵਾਰ ਟਰੈਕਟਰ ਨਹੀਂ ਪਾਇਆ ਸੀ ਤੇ ਡਿੱਗ ਪਈ ਥੱਲੇ ਨੂੰ, ਪੰਜ ਸੱਤ ਪੰਡਾਂ ਥੱਲੇ ਆ ਗਈਆਂ। ਫਿਰ ਦੁਬਾਰਾ ਸੈੱਟ ਕਰਕੇ ਫਿਰ ਚੜ੍ਹਾਈ, ਫਿਰ ਪਤਾ ਨਹੀਂ ਫਿਰ ਸਾਰੀ ਚੜ੍ਹਾ ਤੀ ਜਦੋਂ ਆਖਰੀ ਪੰਡ ਉੱਪਰ ਸਿੱਟੀ, ਫਿਰ ਮਗਰੋਂ ਚਾਰ ਪੰਜ ਪੰਡਾਂ ਡਿੱਗ ਪਈਆਂ। ਤਾਂ ਕਰਕੇ ਫਿਰ ਆਹ ਦੂਜੀ ਇਹਦੇ ਵਿੱਚ ਪਾਈਆਂ ਛੋਟੀ ਜਿਹੀ 'ਚ, ਮਤਲਬ ਟਰਾਲੀ ਤਾਂ ਵੱਡੀ ਆ, ਪੰਜ ਸੱਤ ਪੰਡਾਂ ਇਹਦੇ 'ਚ ਪਾ ਲਈਆਂ, ਦੋ ਬਣਾ ਕੇ ਹੁਣ ਲੈ ਚੱਲੇ। ਚਲੋ ਲਾਹ ਕੇ ਤੇ ਨਿਬੇੜੀਏ ਕੰਮ ਇਹ।
ਇਹਨਾਂ ਦਾ ਜੇ ਡਿੱਗ ਡੁੱਗ, ਇੱਥੋਂ ਡਿੱਗ ਵੀ ਪਈ ਤਾਂ ਆਵਾਜ਼ ਨਹੀਂ ਪਹੁੰਚਣੀ। ਮਤਲਬ ਹੁਣ ਤਾਂ ਅਸੀਂ ਆਪਣੇ ਵਾਲੇ ਰਾਹ ਤੇ ਆ ਗਏ ਹਾਂ। ਆਹ ਸਾਹਮਣੇ ਘਰ ਤੇ ਸਹੀ ਆ ਗਿਆ। ਹੌਲੀ ਲਿਆ ਡਰਾਈਵਰ, ਵਧੀਆ ਵਧੀਆ ਡਰਾਈਵਰ, ਚੰਗਾ, ਹੌਲੀ ਲਿਆ। ਚੱਲ ਜੀ, ਇੱਕ ਕੱਢਤੀ ਇੱਥੇ, ਜਿਹੜੀ ਜੇਲ੍ਹ ਵਿੱਚ ਮੈਂ ਉਹ ਕੱਢਤੀ ਟਰਾਲੀ ਤੇ ਦੂਜੀ ਆ ਜਾਂਦੀ। ਚਲੋ ਲਾਈਏ। ਵੇਖ ਕਿੰਨੀ ਕਲੈਰਿਟੀ ਹੈ, ਨਹੀਂ ਕਲੈਰਿਟੀ ਜਮਾ ਨਹੀਂ ਹੈ। ਤਾਂ ਹੀ ਚਾਹੀਦਾ। ਇੱਥੋਂ ਆ ਚੱਕ ਖਿੱਚ ਖਿੱਚ ਕੇ ਸਿੱਟੀ ਜਾਣੇ। ਆ ਇੱਧਰੋਂ ਐਨ ਮਾੜੇ ਹੋਰ ਕਰਕੇ। ਕਿੰਨੀਆਂ ਰਹਿ ਗਈਆਂ? ਇਹ ਸਾਰੀਆਂ ਹੀ ਚਲੀ ਜਾਣੀਆਂ ਇਹਦੇ 'ਚ? ਨਹੀਂ, ਥੋੜੀਆਂ। ਯੋ ਯੋ। ਉਹ ਟਰਾਲੀ ਖੜੀ ਹੈ ਬਿੱਟੂ ਹੋਣੀ।
10 ਪੰਡਾਂ ਮੂਹਰੇ ਆ।
ਪਤਾ ਨਹੀਂ ਕਿੰਨੀਆਂ, ਇਹਨਾਂ ਨਹੀਂ ਪਤਾ ਕਿੰਨੀਆਂ ਆ। ਇਹਦੇ 'ਚ ਤਾਂ ਛੇਤੀ ਖਾਲੀ ਹੋ ਜਾਣੀ ਕਿਉਂਕਿ ਇਹ ਤਾਂ ਖਾਲੀ ਪਿਆ ਵਧੀਆ ਹੈ ਵੀ ਖੁੱਲ੍ਹਾ ਤੇ ਉਹ ਥੋੜ੍ਹੀ ਸੈਟਿੰਗ ਉਹਦੇ 'ਚ ਤਾਂ ਕਰਨੀ ਪੈਂਦੀ। ਚਲੋ ਉੱਤੇ ਹੀ ਆ ਗਿਆ ਇਹ ਤਾਂ, ਇਹ ਤਾਂ ਬਹੁਤ ਕੰਮ ਸੈੱਟ ਪੈ ਗਿਆ ਪੂਰਾ। ਆਹ ਲੈ ਗਈ ਇੱਥੇ।
ਹਾਂ, ਉੱਧਰ ਤਾਂ ਹੈ ਨਹੀਂ।
ਤੂੜੀ ਦਾ ਕੰਮ ਵੈਸੇ ਸ਼ੁਰੂ ਹੋਣਾ ਅਜੇ ਇੱਕ ਮਹੀਨਾ ਲੇਟ ਇੱਦੋਂ, ਤੇ ਅਸੀਂ ਹੁਣ ਹੀ ਸ਼ੁਰੂ ਕਰਤਾ ਕਿਉਂਕਿ ਤੂੜੀ ਮੁੱਕ ਗਈ ਸੀ ਚਾਚੇ ਕੀ, ਠੀਕ ਹੈ, ਤਾਂ ਕਰਕੇ। ਇੱਕ ਟਰਾਲੀ ਸਾਡੀ ਰਹਿ ਗਈ, ਉਹ ਮੈਂ ਦਿਖਾਉਣਾ। ਉਹ ਖੜੀ ਸੜਕ ਤੇ ਖੜੀ ਆ, ਉਹ ਪਾ ਕੇ ਲਿਆਉਣਗੇ ਹੁਣ। ਆਹ ਵੇਖੋ, ਆਹ ਬੋਖਰ ਨਾਲ ਇਕੱਠੀ ਕਰਨੀ ਪੈਣੀ ਹੈ ਤਾਂ ਬਈ। ਮਹਿੰਗੀ ਹੈ ਬਈ, ਇਕੱਠੀ ਕਰਨੀ ਪੈਣੀ ਹੈ ਬਈ, ਬਹੁਤ ਮਹਿੰਗੀ ਬਈ, ਬਹੁਤ ਮਹਿੰਗੀ। ਹਾਂ ਚਾਚਾ?
ਹਾਂਜੀ, ਹਾਂ। ਇਹ 600 ਨੂੰ ਪੈ ਗਈ।
600 ਨੂੰ ਪੈ ਗਈ? ਚਾਚਾ ਕਹਿੰਦਾ ਵੀ 600 ਨੂੰ ਪੈ ਗਈ।
ਕੱਢਦਾ ਵਿੱਚੋਂ ਦੀ।
ਨਹੀਂ, ਇਹਨੂੰ ਪੁੱਛ ਲੈਂਦੇ ਆ, ਜੇ ਕਵੇਗਾ ਤਾਂ ਫਿਰ
ਉਦੋਂ ਜਦੋਂ ਤੂੜੀ ਦਾ ਕੰਮ ਚੱਲਿਆ, ਇੰਨੀ ਨੀ ਉੱਚੀ ਇਹਨਾਂ ਕਰਨੀ, ਇੰਨੀ ਨੀ ਇੱਥੋਂ ਤੱਕ, ਮਤਲਬ ਆ ਕੰਧ ਤੋਂ ਇੰਨੀ ਉੱਚੀ ਆਊਗੀ ਔਰ 3 ਕੁ ਫੁੱਟ ਉੱਤੋਂ ਨੂੰ।
ਕਹਿ ਦਿੰਦੇ ਲੈਣੀ ਆ ਹੋਰ ਨਹੀਂ ਕੋਈ ਲੈਣੀ। ਪਹਿਲੇ ਦਾ ਕੋਈ
ਤੇ ਫਿਰ ਵੀ ਮੁੱਕ ਗਈ ਐਤਕੀ। ਉਹ ਮੱਝਾਂ ਹੀ ਬਹੁਤ ਖੜੀਆਂ ਹੋਵੇ, ਉਹ ਵੀ ਖਾਈ ਜਾਂਦੀਆਂ, ਮੂੰਹ ਖੁਰਲੀ ਦੇ ਵਿੱਚ ਹੀ ਹੈ ਪੂਰਾ।
ਪੁੱਛ ਲਓ ਇਹਨੂੰ ਵੀ ਫਿਰ ਚਾਹੀਦੀ ਹੋਰ।
ਚੱਕ, ਇੱਧਰ ਆ ਗਿਆ ਟਰੈਕਟਰ।
ਤੇ ਆਂਦਾ ਉਹ 15 ਕੁਆਂਟਲ ਤੋਲ ਕੇ ਪਤਾ ਲੱਗੂ, 25 ਆਂਦਾ ਉਧਰ।
ਆਹੋ।
ਚੱਲ ਮੈਨੂੰ ਤਾਂ ਲਿਆ ਕੇ ਲਈ ਕੱਲ ਫੋਨ ਕਰ।
ਨੰਬਰ ਆ ਗਿਆ।
ਉਹਨੇ 4 ਕੁਆਂਟਲ ਖਰੇ ਲੈਣੀ, ਪੰਜ, ਦੋ ਤਿੰਨ ਹੋ ਗਏ।
ਚੱਲ ਫਿਰ ਉੱਥੇ ਹੀ ਆਇਓ ਫਿਰ ਹੈਪੀ, ਲਵਾ ਦਈਏ ਤੇ ਕੰਮ ਨਿਬੇੜੀਏ ਤੇ ਪੈਸੇ ਫੜੀਏ ਤੇ ਚੱਲੀਏ। ਕਰ ਲੈ ਸੂਤ ਜਾਂ ਆਹ ਡਾਲਾ ਲਾ ਦਿੰਨੇ ਆ। ਚੱਕ, ਹੈਪੀ ਤਾਂ ਗਿਆ ਬਾਲਟੀ ਲੈ ਕੇ ਅੰਦਰ ਨਹਾਉਣ ਵਾਸਤੇ। ਪਿਆ ਗਰਮ ਪਾਣੀ ਹੋਰ?
ਹਾਂ।
ਮੈਂ ਵੀ ਨਹਾਉਣਾ। ਤੇ ਆਹ ਤੂੜੀ ਰੱਖਤੀ ਉੱਥੇ ਵੀ, ਰੱਖਤੀ ਇੱਥੇ, ਰੱਖਤੀ, ਉਹ ਗਈ ਟਰਾਲੀ। ਤੇ ਚਲੋ ਆਪਾਂ ਵੀ ਲਾਉਣੇ ਆ ਫਿਰ ਕੱਪੜੇ ਕੁਪੜੇ ਤੇ। ਹਾਂ ਠੀਕ ਹੈ, ਫਿਰ ਨਹਾਉਣੇ ਆ ਹੁਣ, ਚੱਲੀਏ ਨਾਲੇ। ਚਾਹ ਚੱਲ ਲਿਆਓ ਫਿਰ, ਚਾਹ ਪੀ ਲੈਂਦੇ ਆ। ਹਾਂ,
ਵੀਡੀਓ ਬਣਦੀ।
ਲਿਆਓ ਚਾਹ ਪੀਏ, ਲਓ ਪਹਿਲਾਂ ਚਾਹ ਪੀਏ। ਚਾਹ ਦੇ ਆਰਡਰ ਆ ਗਏ ਪਹਿਲਾਂ, ਫਿਰ ਬਾਅਦ ਚ ਨਹਾਵਾਂਗੇ।
ਤੇ ਸਿਮਰਨ ਨੂੰ ਕਦੋਂ ਲੈਣ ਜਾਣਾ?
ਉਹ ਤਾਂ ਆਉਂਦੀਆਂ ਪੀਣੇ।
ਤੁਰ ਕੇ।
ਹਾਂ ਚਾਹ।
ਤੁਰ ਕੇ ਆਉਣੀ।
ਲੋ ਜੀ, ਨਹਾ ਨੂੰ ਲਿਆ ਤੇ ਹੁਣ ਕੁਝ ਪਲ ਆਪਣੇ ਘਰਦਿਆਂ ਦੇ ਨਾਲ, ਹਨਾ। ਚਲੋ ਖੇਤ ਨੂੰ ਗੇੜਾ ਮਾਰ ਕੇ ਆਈਏ ਹੁਣ। ਹਾਂ ਸਨੀ, ਤੇਰੇ ਕਿੰਨਵੀਂ ਦੇ ਪੇਪਰ ਸੀ ਐਤਕੀ?
11ਵੀਂ।
ਹੋ ਗਏ? ਪਾਸ ਹੋ ਗਿਆ ਕਿ ਰਿਜ਼ਲਟ ਆਉਣਾ?
ਆ ਗਿਆ ਰਿਜ਼ਲਟ, ਅੱਜ ਹੀ ਸੀ।
ਅੱਛਾ, ਪਾਸ ਹੋ ਗਿਆ। ਕਿੰਨਵੇਂ ਨੰਬਰ ਤੇ?
ਪਾਸ ਹੋਈ ਦੂਜੇ।
ਆ ਤੇਰਾ ਦੂਜੇ ਨੰਬਰ ਤੇ ਹੈ ਸਨੀ, ਪੋਜੀਸ਼ਨ ਲੈ ਗਿਆ ਪੋਜੀਸ਼ਨ। ਥੋੜੇ ਜਿਹੀ ਕਸਰ ਰਹਿ ਗਈ ਨਾ। ਹਾਂ ਚਲੋ ਕੋਈ ਨਹੀਂ। ਲਓ ਵੀ, ਹਾਂਜੀ।
ਕਈ ਤਾਂ ਜਿੱਦ ਨਾਲ ਮਨਾ ਕੇ ਲੈ ਜਾਂਦੇ ਨੇ।
ਕਿੱਧਰ?
ਅੱਛਾ, ਮੇਰੇ ਵਾਸਤੇ ਥਾਂ ਛੱਡੀ ਹੈ ਅੱਗੇ ਲੰਘਣ ਨੂੰ। ਚਲੋ ਠੀਕ ਹੈ।
ਬੇਬੇ, ਚੌਲ ਕਿੰਨੇ ਬਣਾਏ ਨੇ? ਚੌਲ ਕਿੰਨੇ ਬਣਾਏ ਨੇ?
ਬੇਬੇ ਨੂੰ ਇਧਰੋਂ ਚੌਲ ਪੁੱਛੇ ਜਾ ਰਹੇ ਨੇ।
ਮੈਂ ਖਾਣੇ ਨੇ।
ਹਾਂ।
ਹੁਣ ਦੇ ਦੇ ਸਾਨੂੰ ਕੋਲੀ ਚ, ਅਸੀਂ ਖੇਤ ਖਾ ਲਵਾਂਗੇ।
ਬਾਅਦ ਚ ਲੈ ਜਾਵਾਂਗੇ, ਕੋਈ ਨਹੀਂ।
ਮੈਂ ਖਾਣੇ ਨੇ, ਮੇਰਾ ਦਿਲ ਕਰਦਾ।
ਚਲੋ ਜੀ, ਲਓ।
ਇੱਕ ਮਿੰਟ ਰੁਕ ਜਾ।
ਚਲ ਠੀਕ ਹੈ, ਮੈਂ ਇੱਥੇ ਖੜਦਾ, ਤੂੰ ਲਿਆ ਤੇ ਖੇਤ ਖਾਵਾਂਗੇ ਚੌਲ। ਲਓ ਆ ਦਿਨ ਪੂਰਾ ਢਲ ਗਿਆ। ਵੈਸੇ ਟਾਈਮ ਇੱਕ ਮਿੰਟ ਦੇਖ ਲਈ ਕਿੰਨਾ, 6:30 ਹੋ ਚੁੱਕਿਆ। ਦਿਨ ਢਲਿਆ ਨਹੀਂ, ਮਤਲਬ ਬੱਦਲ ਬਹੁਤ ਆ, ਮੀਂਹ ਦਾ ਕੋਈ ਪਤਾ ਨਹੀਂ, ਪੈਣ ਨਾ ਲੱਗ ਗਿਆ ਇਹ ਤਾਂ। ਚਲੋ ਦੇਖਦੇ ਹਾਂ। ਮਿਲ ਗਿਆ। ਇਹ ਕੀ ਆ? ਅੱਛਾ, ਮਿੱਠੇ, ਹਾਂ, ਗੁੜ ਵਾਲੇ।
ਚੌਲ। ਹੂੰ, ਮੇਰੇ ਫੇਵਰੇਟ ਹੈ।
ਚਲੋ ਆ ਜਾਓ, ਉੱਥੇ ਜਾ ਕੇ ਖਾਵਾਂਗੇ ਗੁੜ ਵਾਲੇ ਚੌਲ। ਹਾਂ, ਆਪਾਂ ਦੋ ਵਾਰੀ ਐਤਕੀ ਬਣਾਏ ਨਾ, ਸਵਾਦ ਬਣਦੇ ਆ।
ਹੂੰ, ਪਰ ਦੇਸੀ ਘਿਓ ਵਾਲੇ ਅਲੱਗ ਹੀ ਵਧੀਆ ਹੁੰਦੇ।
ਦੇਸੀ ਘਿਓ ਵਾਲੇ ਤਾਂ ਅਲੱਗ ਹੀ, ਹਾਂ, ਉਹਨਾਂ ਦਾ ਟੇਸਟ ਹੀ ਬਹੁਤ ਅਲੱਗ ਹੀ ਹੁੰਦਾ। ਤੇ ਅੱਜ ਆਪਾਂ ਨੇ ਕੰਮ ਸ਼ੁਰੂ ਕਰਤਾ ਦਿਹਾੜੀਆਂ ਵਾਲਾ। ਹਾਂ, ਆਪਣਾ ਕੰਮ ਤਾਂ ਹੋ ਗਿਆ ਖਤਮ, ਠੀਕ ਆ, ਮਹਿੰਦੀ ਵਾਲਾ। ਤੇ ਗਰਮੀਆਂ ਵਿੱਚ ਹੁਣ ਆਪਣੇ ਕੋਲ ਕੋਈ ਕੰਮ ਹੈ ਨਹੀਂ, ਇਸ ਕਰਕੇ ਆਪਾਂ ਨੂੰ ਇੱਦਾਂ ਹੀ ਕਿਤੇ ਖੇਤਾਂ 'ਚ ਜਾਂ ਕਿਤੇ ਸ਼ੈਲਰ 'ਤੇ ਲੱਗ ਗਿਆ ਜਾਂ ਕਿਵੇਂ ਕੋਈ ਕੰਮ ਇੱਦਾਂ ਦੇ ਲੱਭਣੇ ਪੈਣੇ ਆ। ਪੂਦਨੇ ਦੇ ਸੀਜ਼ਨ ਵਿੱਚ ਫਿਰ ਧਮਾਲਾਂ ਪਾਵਾਂਗੇ ਪੂਦਨੇ ਦੇ 'ਚ, ਠੀਕ ਹੈ। ਨਜ਼ਾਰਾ ਆਉਂਦਾ। ਹੁਣ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਪਰ ਉਦੋਂ ਬੰਦੇ ਇਕੱਠੇ ਹੋਈਦੇ ਤੇ ਦਿਲ ਬਹੁਤ ਲੱਗਦਾ ਉਦੋਂ ਵੱਢਣ ਨੂੰ ਪੂਦਨਾ। ਉਹ ਵੀ ਤੁਹਾਨੂੰ ਦਿਖਾਵਾਂਗੇ। ਵੈਸੇ ਵੀਡੀਓ ਅੱਗੇ ਪਾਈਆਂ ਵੀ ਆਪਾਂ ਪੂਦਨੇ ਦੀਆਂ ਵੱਢਦੇ ਦੀਆਂ, ਉਹ ਸੀਜ਼ਨ ਦੀ ਉਡੀਕ ਹੀ ਹੁੰਦੀ ਆ। ਚਲੋ ਚੱਲਦੇ ਹਾਂ, ਪਹਿਲਾਂ ਉੱਥੇ ਬੈਠ ਕੇ ਚੌਲ ਖਾਂਦੇ ਹਾਂ, ਫਿਰ ਵੀਡੀਓ ਕਰਦੇ ਹਾਂ ਬੰਦ, ਠੀਕ ਹੈ। ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਚੌਲ ਖਾਂਦੀ ਹਾਂ ਥੋੜ੍ਹੇ ਥੋੜ੍ਹੇ।
ਅੱਛਾ ਅੱਛਾ, ਠੀਕ ਹੈ, ਠੀਕ, ਖਾਓ ਖਾਓ ਖਾਓ। ਲਓ ਜੀ, ਪਹਿਲਾਂ ਖਾਈਏ ਚੌਲ ਇੱਥੇ ਬੈਠ ਤੇ। ਲਿਆ ਆਇਓ ਵੀ ਗੁੜ ਵਾਲੇ ਚੌਲ, ਉਹ ਵੀ ਖੇਤ।
ਅੱਜ ਸਾਰੇ ਪੰਜਾਬ ਵਿੱਚ ਹੀ ਗਰਦਾ ਸੀ।
ਗਰਮ ਕਾਫੀ ਨਹੀਂ, ਗਰਮ ਕਾਫੀ ਨਹੀਂ ਹੈਗੇ।
ਹੂੰ, ਮੈਂ ਕਿਹਾ ਸਾਰੇ ਪੰਜਾਬ 'ਚ ਹੀ ਐਵੇਂ ਸੀ ਗਰਦਾ ਆ, ਕਿਤੇ ਨਹੀਂ ਧੁੱਪ ਨਿਕਲੀ, ਬੱਦਲ ਸੀ।
ਨਜ਼ਾਰਾ ਹੀ ਆ।
ਮੀਂਹ ਆਣਾ ਇੱਕ ਵਾਰੀ ਵਾਧੂ ਸਾਰਾ।
ਟੇਸਟੀ ਆ ਪੂਰੇ। ਆਪਾਂ ਬਣਾਉਂਦੇ ਆ ਇੱਕ ਦਿਨ ਹਨਾ।
ਦੇਸੀ ਘਿਓ ਲਿਆ ਕੇ। ਇਹ ਉਹ ਕੀਤਾ ਨੇ ਅੱਜ ਜਿਹੜਾ ਪੂਜਦੇ ਹੁੰਦੇ ਨੇ।
ਲਓ ਜੀ, ਚੌਲ ਖਾ ਲਏ ਆ ਤੇ ਹੁਣ ਪੱਟੀਏ ਇੱਕ ਲਸਣ ਦੀ ਗੰਢੀ ਤੇ ਧਨੀਆ ਤਾਂ ਪਈਆਂ।
ਹੂੰ, ਧਨੀਆ ਫੋਲ ਦਿੰਦੇ ਆ।
ਚਲੋ ਠੀਕ ਆ। ਤੇ ਜੇਕਰ ਇੱਥੋਂ ਤੱਕ ਵੀਡੀਓ ਦੇਖ ਲਈ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੀ ਲਾਈਕ ਕਰ ਲਿਓ। ਵੀਡੀਓ ਦੇਖਦੇ ਤਾਂ ਕਾਫੀ ਆ, ਪਰ ਸ਼ਾਇਦ ਇੱਥੋਂ ਤੱਕ ਨਹੀਂ ਦੇਖਦੇ, ਤੇ ਜੇ ਇੱਥੋਂ ਤੱਕ ਕੋਈ ਦੇਖ ਰਿਹਾ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਤੇ ਮਿਲਦੇ ਆ ਨੈਕਸਟ ਵੀਡੀਓ 'ਚ ਕੋਈ ਚੰਗਾ ਜਿਹਾ ਕੰਟੈਂਟ ਲਿਆਵਾਂਗੇ। ਤੇ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਉਹਦੇ ਵਾਸਤੇ ਬਹੁਤ ਬਹੁਤ ਧੰਨਵਾਦ। ਤੁਹਾਡੇ ਕਰਕੇ ਹੀ ਇਹ ਸਾਰਾ ਕੁਝ ਹੈ ਨਾ, ਠੀਕ ਹੈ। ਆਪਾਂ ਚੈਨਲ ਨੂੰ ਮਤਲਬ ਉੱਚਾ ਲਿਜਾ ਸਕਦੇ ਹਾਂ, ਹੈ ਨਾ। ਤੇ ਉਹ ਸੱਚ ਥੋੜ੍ਹਾ ਕੁਛ ਕਹਿਣਾ ਚਾਹੁੰਦੇ ਸੀ ਇੱਧਰ ਸਾਡੇ। ਸਾਡੇ ਘਰ ਵਾਲੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਜੇ ਤੁਸੀਂ ਵੀਡੀਓ ਵੇਖ ਲੈਂਦੇ ਹੋ ਸਾਰੇ, ਹੈ ਨਾ, ਤੇ ਆਓ ਸਾਡੀ ਵੀਡੀਓ ਰੋਜ਼ ਵੇਖਿਆ ਕਰੋ, ਸਾਨੂੰ ਦੱਸਿਆ ਕਰੋ ਸਾਡੇ 'ਚ ਕਿੰਨੀ ਗਲਤੀ ਹੁੰਦੀ ਹੈ, ਕਿੰਨੇ ਤਰ੍ਹਾਂ ਦੀ ਅਸੀਂ ਮਤਲਬ ਵੱਖਰੇ ਵੱਖਰੇ ਲੈ ਕੇ ਆਈਏ ਥੋਟ ਦਿਮਾਗ ਵਿੱਚ, ਕਿੱਦਾਂ ਕਿੱਦਾਂ ਦੇ ਤੁਹਾਨੂੰ ਚਾਹੀਦੇ ਨੇ ਕੰਟੈਂਟ, ਅਸੀਂ ਉੱਦਾਂ ਦੀ ਬਣਾ ਕੇ ਲਿਆਵਾਂਗੇ। ਤੇ ਪਲੀਜ਼ ਸਾਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਪੂਰੀ ਵੀਡੀਓ ਵੇਖਿਆ ਕਰੋ, ਠੀਕ ਹੈ, ਤਾਂ ਕਿ ਸਾਨੂੰ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਤੁਹਾਡੇ ਤੋਂ ਸਿੱਖਣ ਨੂੰ ਮਿਲਣਾ ਸਾਨੂੰ, ਕਿਉਂ ਤੁਸੀਂ ਗਲਤੀ ਕੱਢੋਗੇ, ਅਸੀਂ ਆਪਦੀ ਗਲਤੀ ਸੁਧਾਰਾਂਗੇ। ਠੀਕ ਹੈ,
ਹਾਂ, ਓਕੇ, ਬਾਏ।
ਬਾਏ।
ਠਾ।